Hello everyone, welcome to our channel. ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਬਹੁਤ ਹੀ ਸੋਹਣੇ Cotton ਦੇ ਸੂਟ ਹੈ। ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਸੂਟ ਬਹੁਤ ਸੋਹਣੇ ਨੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸੂਟ ਜ਼ਰੂਰ ਪਸੰਦ ਆਉਣਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸੂਟ ਜਿਹੜੇ ਸਾਡੇ ਕਿਸ ਤਰ੍ਹਾਂ ਦੇ ਲੱਗੇ ਨੇ। ਅਗਰ ਤੁਹਾਡਾ ਕੋਈ ਸੁਜੈਸ਼ਨ ਰਹੇਗਾ, ਜਿਸ ਤਰ੍ਹਾਂ ਬਹੁਤ ਸਾਰੇ ਮੈਨੂੰ ਮੈਸੇਜ ਤੇ ਕਮੈਂਟਸ ਆਉਂਦੇ ਨੇ ਜਿਨ੍ਹਾਂ ਦੇ ਉੱਤੇ ਬਹੁਤ ਸਾਰੀਆਂ ਇਨਕੁਆਇਰੀਜ਼ ਹੁੰਦੀਆਂ ਨੇ ਕੁਛ ਇੱਕ ਫੈਬਰਿਕ ਤੇ ਐਮਬ੍ਰਾਇਡਰੀਜ਼ ਨੂੰ ਲੈ ਕੇ, ਜ਼ਰੂਰ ਮੈਂ ਹਰ ਵੀਡੀਓ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੀ। ਸੋ ਅੱਜ ਦੀ ਵੀਡੀਓ ਦੇ ਸੂਟਾਂ ਬਾਰੇ ਜ਼ਰੂਰ ਤੁਸੀਂ ਦੱਸਣਾ ਕਿ ਕਿੱਦਾਂ ਦੇ ਸੀਗੇ ਔਰ ਕਲਰ ਬਹੁਤ ਸੋਹਣੇ ਨੇ ਇਹਨਾਂ ਦੇ। ਅਗਰ ਤੁਸੀਂ ਅੱਜ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਐਂਡ ਸ਼ੇਅਰ ਕਰਨਾ। ਇੰਸਟਾਗ੍ਰਾਮ ਤੇ ਵੀ ਤੁਸੀਂ ਫੋਲੋ ਕਰ ਲੈਣਾ। ਸਕਰੀਨ ਦੇ ਉੱਪਰ ਤੁਹਾਨੂੰ ਜਿਹੜੀ ਆਈਡੀ ਆ ਉਹ ਸ਼ੋ ਹੋ ਰਹੀ ਹੋਏਗੀ। ਫਿਰ ਅੱਜ ਦੇ ਸੂਟ ਦੇਖਣੇ ਸਟਾਰਟ ਕਰਦੇ ਹਾਂ। ਇਹ ਵਾਲਾ ਜਿਹੜਾ ਸੂਟ ਹੈ, ਇਹਨੂੰ ਅਸੀਂ ਰੈਡੀ ਕੀਤਾ ਹੈ ਬਟਰ Cotton ਦੇ ਵਿੱਚ ਔਰ ਬਹੁਤ ਪਿਆਰਾ ਇਹ ਫੈਬਰਿਕ ਹੈ, ਬਿਲਕੁਲ ਸੌਫਟ ਹੈ। ਕਲਰ ਹੈਗਾ ਇਹਦਾ ਬਲੂਇਸ਼ ਗ੍ਰੇ ਕਲਰ। ਇਹਦੇ ਵਿੱਚ ਅਸੀਂ ਘੇਰੇ ਦੇ ਵਿੱਚ ਲੇਸ ਇਨਸਰਟ ਕੀਤੀ ਹੋਈ ਹੈ। ਇਸੇ ਤਰ੍ਹਾਂ ਹੀ ਲੇਸ ਜਿਹੜੀ ਹੈ ਉਹ ਅਸੀਂ ਘੇਰੇ ਦੇ ਨੀਚੇ ਦੇ ਦਿੱਤੀ ਹੈ। ਸੋ ਹੋਰ ਕੋਈ ਵੀ ਡਿਜ਼ਾਈਨਿੰਗ ਅਸੀਂ ਇਹਦੇ ਵਿੱਚ ਐਡ ਸ਼ਰਟ ਦੇ ਵਿੱਚ ਨਹੀਂ ਕੀਤੀ ਹੋਈ। ਇਹਦੇ ਨਾਲ ਅਸੀਂ ਜਿਹੜੀ ਬਾਟਮ ਰੈਡੀ ਕੀਤੀ ਹੈ, ਉਹ ਰੈਡੀ ਕੀਤੀ ਹੈ ਲਿਲਨ ਦੇ ਵਿੱਚ ਔਰ ਬਾਟਮ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੈ। ਬਹੁਤ ਪਿਆਰੀ ਐਮਬ੍ਰਾਇਡਰੀ ਹੈ ਬਾਟਮ ਦੇ ਵਿੱਚ ਔਰ ਇੱਥੇ ਵੀ ਅਸੀਂ ਸੇਮ ਹੀ ਲੇਸ ਜਿਹੜੀ ਹੈ ਜੁਆਇੰਟ ਕਰਕੇ ਨੀਚੇ ਪੌਂਚੇ ਤੋਂ ਉੱਪਰ ਅਸੀਂ ਲੇਸ ਜੁਆਇੰਟ ਕੀਤੀ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਪੌਂਚਾ ਉਹਦੇ ਉੱਪਰ ਇਸ ਤਰ੍ਹਾਂ ਕਰਕੇ ਐਮਬ੍ਰਾਇਡਰੀ ਕਰ ਦਿੱਤੀ ਹੈ। ਸੋ ਬਹੁਤ ਪਿਆਰੀ ਜਿਹੜੀ ਇਹ ਸਲਵਾਰ ਹੈ ਸਾਡੀ ਰੈਡੀ ਹੋਈ ਹੈ ਔਰ ਸਲਵਾਰ ਦਾ ਸਟਾਈਲ ਵੀ ਸਾਡਾ ਥੋੜਾ ਡਿਫਰੈਂਟ ਹੈ। ਅਸੀਂ ਹੁਣ ਜਿਹੜੀਆਂ ਸਲਵਾਰਾਂ ਰੈਡੀ ਕਰ ਰਹੇ ਹਾਂ, ਕਿਉਂਕਿ ਪਾਕਿਸਤਾਨੀ ਸਲਵਾਰ ਥੋੜੀ ਘੁੰਮ ਜਾਂਦੀ ਹੈ, ਅਗਰ ਇਸ ਤਰ੍ਹਾਂ ਸਲਵਾਰ ਰੈਡੀ ਕੀਤੀ ਜਾਏ ਤਾਂ ਇਹ ਸਲਵਾਰ ਬਿਲਕੁਲ ਵੀ ਘੁੰਮਦੀ ਨਹੀਂ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਪੈਂਟ ਸਟਾਈਲ ਦੇ ਵਿੱਚ ਉੱਪਰੋਂ ਬਿਲਕੁਲ ਪੈਂਟ ਦਾ ਸਟਾਈਲ ਹੈ ਸਲਵਾਰ ਦਾ। ਇਹ ਦੇਖੋ, ਇਹਦੇ ਨਾਲ ਸਲਵਾਰ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਔਰ ਅਗਰ ਪਾਕਿਸਤਾਨੀ ਸਲਵਾਰ ਵੀਅਰ ਕਰਨਾ ਚਾਹੁੰਦੇ ਆ ਤਾਂ ਇਸ ਤਰ੍ਹਾਂ ਦੀ ਸਲਵਾਰ ਅਗਰ ਤੁਸੀਂ ਰੈਡੀ ਕਰਾਉਂਦੇ ਹੋ ਤਾਂ ਬਿਲਕੁਲ ਵੀ ਸਲਵਾਰ ਜਿਹੜੀ ਆ ਉਹਦਾ ਪੌਂਚਾ ਜਿਹੜਾ ਉਹ ਨਹੀਂ ਘੁੰਮਦਾ। ਸੋ ਇਹ ਹੋ ਗਈ ਸਾਡੀ ਸਲਵਾਰ ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈ ਉਹ ਵੀ ਬਹੁਤ ਪਿਆਰਾ ਹੈ। ਮਸਲਿਨ ਦੇ ਵਿੱਚ ਸਾਡਾ ਦੁਪੱਟਾ ਹੈ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਦੇ ਵੀ ਅਸੀਂ ਸਾਈਡਾਂ ਦੇ ਵਿੱਚ ਐਮਬ੍ਰਾਇਡਰੀ ਦੇਖੋ, ਬਹੁਤ ਪਿਆਰੀ ਐਮਬ੍ਰਾਇਡਰੀ ਹੋਈ ਹੈ। ਜਿਸ ਤਰ੍ਹਾਂ ਦੀ ਐਮਬ੍ਰਾਇਡਰੀ ਸਾਡੇ ਸਲਵਾਰ ਦੇ ਪੌਂਚੇ ਦੇ ਉੱਪਰ ਹੈ, ਉਸੇ ਤਰ੍ਹਾਂ ਦੀ ਹੀ ਐਮਬ੍ਰਾਇਡਰੀ ਜਿਹੜੀ ਹੈ ਉਹ ਦੁਪੱਟੇ ਦੇ ਉੱਤੇ ਰੈਡੀ ਕੀਤੀ ਹੈ। ਨਾਲ ਅਸੀਂ ਇੱਥੇ ਲੇਸ ਲਗਾ ਕੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਸੋ ਬਹੁਤ ਪਿਆਰਾ ਸੂਟ ਹੈ। ਸ਼ਰਟ ਬਿਲਕੁਲ ਸਿੰਪਲ ਅਸੀਂ ਰੱਖੀ ਹੈ, ਸਿਰਫ ਜੁਆਇੰਟਰ ਲੇਸ ਪਾ ਕੇ ਔਰ ਸਲਵਾਰ ਤੇ ਦੁਪੱਟੇ ਦੇ ਵਿੱਚ ਅਸੀਂ ਡਿਜ਼ਾਈਨਿੰਗ ਐਡ ਕਰ ਦਿੱਤੀ ਹੈ। ਸੋ ਕਿੱਦਾਂ ਦਾ ਸੂਟ ਲੱਗੇ ਜ਼ਰੂਰ ਦੱਸਿਓ। ਇਹ ਸੇਮ ਪ੍ਰਿੰਟ ਅਵੇਲੇਬਲ ਨਹੀਂ ਹੋਏਗਾ, ਲੇਕਿਨ ਇਹ ਸਟਾਈਲ ਜਿਹੜਾ ਅਸੀਂ ਸੇਮ, ਜਿਸ ਤਰ੍ਹਾਂ ਸਲਵਾਰ ਤੇ ਦੁਪੱਟਾ ਅਸੀਂ ਸੇਮ ਰੈਡੀ ਕਰ ਸਕਦੇ ਹਾਂ, ਸ਼ਰਟ ਦਾ ਪ੍ਰਿੰਟ ਤੁਹਾਨੂੰ ਚੇਂਜ ਕਰਨਾ ਪਏਗਾ। ਇਹ ਵਾਲਾ ਜਿਹੜਾ ਸੂਟ ਹੈ, ਇਹਨੂੰ ਅਸੀਂ ਰੈਡੀ ਕੀਤਾ ਹੈ ਪਿਓਰ Cotton ਦੇ ਵਿੱਚ। ਸੈਲਫ ਦੇ ਵਿੱਚ ਇਹਦੇ ਵਿੱਚ ਲਾਈਨਿੰਗ ਹੈ ਔਰ ਫਰੰਟ ਜਿਹੜਾ ਘੇਰਾ ਚਾਕ ਹੈ, ਉਹਦੇ ਉੱਪਰ ਅਸੀਂ ਬਹੁਤ ਬਰੀਕ ਜਿਹੀ ਬੇਲ ਦੇ ਕੇ ਇਹਨੂੰ ਰੈਡੀ ਕੀਤਾ ਹੋਇਆ ਹੈ। ਬਹੁਤ ਸੋਹਣੇ ਕਲਰਸ ਨੇ ਬੇਲ ਦੇ। ਪਰਪਲ ਪਿੰਕ ਕਲਰ ਹੈ, ਉਸੇ ਕਲਰ ਦੀ ਹੀ ਅਸੀਂ ਇੱਥੇ ਪਾਈਪਿੰਗ ਦੇ ਦਿੱਤੀ ਹੈ। ਸੇਮ ਹੀ ਬੇਲ ਸਾਡੀਆਂ ਜਿਹੜੀਆਂ ਬਾਹਾਂ ਨੇ ਉਹਨਾਂ ਦੇ ਉੱਪਰ ਹੈ ਔਰ ਇਸੇ ਤਰ੍ਹਾਂ ਦੀ ਹੀ ਜਿਹੜੀ ਬੇਲ ਹੈ ਉਹ ਸਾਡੇ ਅਸੀਂ ਗਲੇ ਦੇ ਉੱਪਰ ਜਿਹੜੀ ਹੈ ਉਹ ਰੈਡੀ ਕੀਤੀ ਹੈ। ਫੁੱਲ ਹੈਵੀ ਪਟਿਆਲਾ ਸਲਵਾਰ ਹੈ ਇਹਦੇ ਨਾਲ ਔਰ ਇਹਦੇ ਨਾਲ ਜਿਹੜਾ ਦੁਪੱਟਾ ਅਸੀਂ ਰੈਡੀ ਕੀਤਾ ਹੈ ਉਹ ਹੈ ਬੇਸ ਕਲਰ ਦਾ, ਗ੍ਰੀਨ ਕਲਰ ਦਾ ਹੀ ਦੁਪੱਟਾ ਹੈ ਔਰ ਦੁਪੱਟੇ ਦੇ ਉੱਪਰ ਸੇਮ ਐਗਜ਼ੈਕਟ ਸਾਡੀ ਐਮਬ੍ਰਾਇਡਰੀ ਦੇ ਨਾਲ ਮੈਚ ਕਰਦੀ ਜਿਹੜੀ ਹੈ ਉਹ ਅਸੀਂ ਲੇਸ ਲਗਾਈ ਹੈ। ਸੋ ਬਹੁਤ ਸੋਹਣੀ ਲੇਸ ਜਿਹੜੀ ਲੱਗ ਰਹੀ ਹੈ ਇਸ ਦੁਪੱਟੇ ਦੇ ਉੱਪਰ ਔਰ ਦੁਪੱਟਾ ਵੀ ਜਿਹੜਾ ਹੈ ਉਹ ਸੈਲਫ ਲਾਈਨਿੰਗ ਦੇ ਵਿੱਚ ਸਾਡਾ ਦੁਪੱਟਾ ਰੈਡੀ ਹੋਇਆ ਹੈ। ਬਹੁਤ ਪਿਆਰਾ ਸੂਟ ਹੈ। ਕਿਸੇ ਵੀ ਕਲਰ ਦੇ ਉੱਪਰ ਤੁਸੀਂ ਇਹ ਸੂਟ ਰੈਡੀ ਕਰਾਉਂਗੇ ਨਾ, ਬਹੁਤ ਪਿਆਰਾ ਲੱਗੇਗਾ। ਫਰੈਂਡਸ, ਇਹ ਵਾਲਾ ਜਿਹੜਾ ਸੂਟ ਹੈ ਇਹਨੂੰ ਅਸੀਂ ਰੈਡੀ ਕੀਤਾ ਹੈ ਕ੍ਰਸ਼ Cotton ਦੇ ਵਿੱਚ। ਬਹੁਤ ਸੌਫਟ ਫੈਬਰਿਕ ਹੈ, ਸਮਰ ਲਈ ਇੱਕਦਮ ਪਰਫੈਕਟ ਹੈ। ਔਰ ਇਹਨੂੰ ਅਸੀਂ ਰੈਡੀ ਕੀਤਾ ਹੈ ਜ਼ੀਰੋ ਨੈਕ ਦੇ ਨਾਲ, ਬਿਲਕੁਲ ਸ਼ਾਰਟ ਨੈਕ ਰੱਖ ਕੇ ਫਰੰਟ ਦੇ ਵਿੱਚ ਕੱਟ ਪਾ ਕੇ ਇਸ ਤਰ੍ਹਾਂ ਅਸੀਂ ਇਹਦੀ ਡਿਜ਼ਾਈਨਿੰਗ ਜਿਹੜੀ ਉਹ ਕਰ ਦਿੱਤੀ ਹੈ। ਔਰ ਪੈਨਲ ਜਿਹੜੇ ਨੇ ਉਹ ਦਿੱਤੇ ਨੇ, ਉਹਨਾਂ ਦੇ ਵਿੱਚ ਵੀ ਲੇਸ ਇਨਸਰਟ ਕੀਤੀ ਹੈ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਘੇਰਾ ਹੈ ਉਹਦੇ ਵਿੱਚ ਵੀ ਲੇਸ ਇਨਸਰਟ ਕਰਕੇ ਅਸੀਂ ਇਹਨੂੰ ਰੈਡੀ ਕੀਤਾ ਹੈ। ਸ਼ਰਟ ਦੇ ਵਿੱਚ ਜਿਹੜੀ ਪਾਈਪਿੰਗ ਹੈ ਉਹ ਅਸੀਂ ਆਫ ਵਾਈਟ ਕਲਰ ਦੀ ਦੇ ਦਿੱਤੀ ਹੈ ਔਰ ਇਹਦੇ ਨਾਲ ਜਿਹੜੀ ਸਲਵਾਰ ਰੈਡੀ ਕੀਤੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਸਲਵਾਰ ਦੇ ਵੀ ਪੌਂਚਿਆਂ ਦੇ ਉੱਤੇ ਐਮਬ੍ਰਾਇਡਰੀ ਹੈ, ਬਹੁਤ ਪਿਆਰੀ ਐਮਬ੍ਰਾਇਡਰੀ ਹੈ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਕਰਕੇ। ਇਹ ਦੇਖੋ, ਸੋ ਸਲਵਾਰ ਦੇ ਪੌਂਚਿਆਂ ਦੀ ਕਢਾਈ ਹੈ, ਇਹ ਉਹਨਾਂ ਕਲਰ ਸੀ ਜਿਹੜੇ ਸਾਡੀ ਸ਼ਰਟ ਦੇ ਵਿੱਚ ਕਲਰ ਸੀ। ਔਰ ਇੱਥੇ ਵੀ ਅਸੀਂ ਲੇਸ ਇਨਸਰਟ ਕਰਕੇ then ਪੌਂਚਾ ਬਣਾ ਦਿੱਤਾ ਔਰ ਹੇਠਾਂ ਪੌਂਚੇ ਦੇ ਫਿਰ ਤੋਂ ਜਿਹੜੀ ਹੈ ਉਹ ਲੇਸ ਲਗਾ ਦਿੱਤੀ ਹੈ। ਸੋ ਬਹੁਤ ਪਿਆਰਾ ਫਰੈਂਡਸ ਇਹ ਸਾਡਾ ਸੂਟ ਰੈਡੀ ਹੋਇਆ ਔਰ ਇਹਦਾ ਜਿਹੜਾ ਦੁਪੱਟਾ ਹੈ ਨਾ ਉਹ ਵੀ ਬਹੁਤ ਪਿਆਰਾ ਹੈ। ਦੁਪੱਟੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਕਰਕੇ ਦੁਪੱਟੇ ਦੇ ਵਿੱਚ ਸਕੈਲਪਿੰਗ ਹੈ ਔਰ ਥੋੜੀ ਥੋੜੀ ਦੂਰੀ ਦੇ ਉੱਪਰ ਜਿਹੜਾ ਸਾਡੀ ਸਲਵਾਰ ਦੇ ਪੌਂਚੇ ਦੇ ਉੱਪਰ ਕਢਾਈ ਹੈ, ਉਸੇ ਤਰ੍ਹਾਂ ਦਾ ਜਿਹੜਾ ਫਲਾਰ ਹੈ ਉਹ ਅਸੀਂ ਦਿੱਤਾ ਹੋਇਆ ਹੈ। ਸੋ ਬਹੁਤ ਪਿਆਰਾ ਦੁਪੱਟਾ ਹੈ, ਬਹੁਤ ਸੋਹਣਾ ਸੂਟ ਹੈ। ਸੋ ਇਹਨੂੰ ਵੀ ਤੁਸੀਂ ਕਿਸੇ ਵੀ ਹੋਰ ਪ੍ਰਿੰਟ ਦੇ ਵਿੱਚ ਸਾਡੇ ਕੋਲ ਰੈਡੀ ਕਰਵਾ ਸਕਦੇ ਹੋ। ਸੇਮ ਪ੍ਰਿੰਟ ਅਵੇਲੇਬਲ ਨਹੀਂ ਹੋਏਗਾ, ਲੇਕਿਨ ਸਟਾਈਲ ਸੇਮ ਜਿਹੜਾ ਹੈ ਉਹ ਬਣ ਜਾਏਗਾ। ਫਰੈਂਡਸ, ਇਹ ਵਾਲਾ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ ਇਹਨੂੰ ਅਸੀਂ ਰੈਡੀ ਕੀਤਾ ਹੈ ਪਿਓਰ Cotton ਦੇ ਵਿੱਚ ਔਰ ਬੇਸ ਕਲਰ ਜਿਹੜਾ ਇਹਦਾ ਹੈਗਾ ਉਹ ਹੈਗਾ ਕਰੀਮ ਕਲਰ ਵਿੱਚ ਪਰਪਲ ਤੇ ਗ੍ਰੀਨ ਕਲਰ ਦੇ ਜਿਹੜੇ ਨੇ ਉਹ ਪੈਟਰਨ ਜਿਹੜਾ ਹੈ ਪ੍ਰਿੰਟ ਹੋਇਆ। ਇਹਦੀਆਂ ਬਾਹਾਂ ਦੇ ਵਿੱਚ ਅਸੀਂ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੈ। ਤੁਸੀਂ ਦੇਖੋ, ਇਹ ਸਾਰੀ ਹੀ ਐਮਬ੍ਰਾਇਡਰੀ ਹੈ, ਸਾਰਾ ਹੀ ਕਾਵੀਆ ਕੀਤਾ ਹੋਇਆ ਹੈ। ਇਹ ਦੇਖੋ, ਕੱਟ ਵਰਕ ਹੈ ਸਾਰਾ ਹੀ। ਪ੍ਰਿੰਟ ਵਿੱਚੋਂ ਕਲਰ ਲੈ ਕੇ ਅਸੀਂ ਐਮਬ੍ਰਾਇਡਰੀ ਕੀਤੀ ਹੈ, ਵਿੱਚ ਐਕਸਟਰਾ ਕਲਰ ਜਿਹੜਾ ਅਸੀਂ ਉਹ ਅਨੀਅਨ ਕਲਰ ਨੂੰ ਐਡ ਕੀਤਾ ਹੋਇਆ ਹੈ। ਗਲੇ ਦੀ ਡਿਜ਼ਾਈਨਿੰਗ ਦੇ ਵਿੱਚ ਸਿਰਫ ਅਸੀਂ ਪੋਟਲੀ ਬਟਨਸ ਦੇ ਦਿੱਤੇ ਆ ਔਰ ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਕੀਤਾ ਉਹ ਬਹੁਤ ਹੀ ਸੋਹਣਾ ਦੁਪੱਟਾ ਹੈ। ਇਹ ਤੁਸੀਂ ਦੇਖੋ, ਬਹੁਤ ਪਿਆਰਾ ਦੁਪੱਟਾ ਹੈ। ਸ਼ਾਇਦ ਤੁਹਾਨੂੰ ਥੋੜਾ ਜਿਹਾ ਸੈਲਫ ਪ੍ਰਿੰਟ ਇਹਦਾ ਨਜ਼ਰ ਆ ਰਿਹਾ ਹੋਵੇਗਾ ਵੀਡੀਓ ਦੇ ਵਿੱਚ। ਬਹੁਤ ਸੋਹਣਾ ਸੈਲਫ ਹੈ, ਸੌਫਟ ਦੁਪੱਟਾ ਆ। ਤੁਸੀਂ ਗੁਰਦੁਆਰਾ ਸਾਹਿਬ ਸੂਟ ਵੀਅਰ ਕਰਨਾ ਚਾਹੁੰਦੇ ਹੋ ਤਾਂ ਸਿਰ ਤੋਂ ਦੁਪੱਟਾ ਨਾ ਤਿਲਕੇ ਤਾਂ ਇਸ ਤਰ੍ਹਾਂ ਦੇ ਦੁਪੱਟੇ ਜਿਹੜੇ ਉਹ ਬਹੁਤ ਸੋਹਣੇ ਲੱਗਦੇ ਨੇ। ਔਰ ਬਹੁਤ ਹੀ ਬਰੀਕ ਜਿਹੜੀ ਲੇਸ ਹੈ ਉਹ ਲਾ ਕੇ ਅਸੀਂ ਇਹਦੀ ਜਿਹੜੀ ਦੁਪੱਟਾ ਹੈ ਉਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਚਾਕਾਂ ਦੇ ਉੱਪਰ ਅਸੀਂ ਇਸ ਤਰ੍ਹਾਂ ਕਰਕੇ ਸ਼ੋ ਪਾਈਪਿੰਗ ਕੀਤੀ ਹੈ, ਸੋ ਬਹੁਤ ਸੋਹਣੀ ਲੱਗਦੀ ਹੈ। ਔਰ ਇਹਦੇ ਨਾਲ ਅਸੀਂ ਰੈਡੀ ਕੀਤੀ ਹੈ Plain pant. ਸੋ ਬਹੁਤ ਸੋਹਣਾ ਗਰਮੀਆਂ 'ਚ ਵੀਅਰ ਕਰਨ ਵਾਲਾ ਸੂਟ ਹੈ। ਇਹਨੂੰ ਤੁਸੀਂ ਬਿਨਾਂ ਲਾਈਨਿੰਗ ਤੋਂ ਰੈਡੀ ਕਰਾ ਸਕਦੇ ਆ। ਇਹ ਤੁਸੀਂ ਦੇਖੋ, ਅਸੀਂ ਇਹ ਜਿਹੜਾ ਸੂਟ ਹੈ ਨਾ, ਬਿਨਾਂ ਲਾਈਨਿੰਗ ਤੋਂ ਰੈਡੀ ਕੀਤਾ ਹੋਇਆ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ। ਸੋ ਬਹੁਤ ਪਿਆਰਾ ਸੂਟ ਹੈ ਔਰ ਇਹ ਪ੍ਰਿੰਟ ਵੀ ਸਾਡੇ ਕੋਲ ਅਵੇਲੇਬਲ ਹੈਗਾ। ਅੱਜ ਦੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਜਰੂਰ ਦੱਸਿਓ। ਫਿਰ ਮਿਲਾਂਗੇ ਇਸੇ ਤਰ੍ਹਾਂ ਦੀ ਬਹੁਤ ਚੰਗੀ ਜੀ ਵੀਡੀਓ ਦੇ ਨਾਲ। ਬਹੁਤ ਅੱਛੇ ਸਟੱਫ ਤੇ ਬਹੁਤ ਚੰਗੇ ਅਸੀਂ ਡਿਜ਼ਾਈਨ ਜਿਹੜੇ ਉਹ ਰੈਡੀ ਕਰ ਰਹੇ ਹਾਂ, ਜਲਦੀ ਹੀ ਤੁਹਾਡੇ ਲੈ ਕੇ ਆਵਾਂਗੇ। ਤਦ ਤੱਕ ਲਈ take care yourself and your family. ਧੰਨਵਾਦ।